ਗੰਨੇ ਦਾ ਰੇਟ ਵਧਾ ਕੇ ਕਿਸਾਨਾਂ ਦੇ ਨਾਲ ਸੂਬਾ ਸਰਕਾਰ ਨੇ ਕੀਤਾ ਇੱਕ ਹੋਰ ਮਜ਼ਾਕ। ਦੱਸ ਦਈਏ ਕਿ ਬੀਤੀ ਦਿਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਗੰਨੇ ਦੀ ਫਸਲ ਦਾ ਰੇਟ 401 ਰੁਪਏ ਪ੍ਰਤੀ ਕੁਇੰਟਲ ਤੈਅ ਕਰ ਦਿੱਤਾ ਹੈ ਤੇ ਕਿਹਾ ਜਾ ਰਿਹਾ ਹੈ ਕਿ ਇਸ ਤਰ੍ਹਾਂ ਗੰਨੇ ਦੇ ਮੁੱਲ 2 ਰੁਪਏ ਪ੍ਰਤੀ ਕੁਇੰਟਲ ਦੀ ਬੜ੍ਹੋਤਰੀ ਕੀਤੀ ਗਈ। ਪਰ ਜੇਕਰ ਗੱਲ ਕਰੀਏ ਕਿਸਾਨਾਂ ਦੀ, ਤਾਂ ਕਿਸਾਨਾਂ ਨੂੰ ਸੂਬਾ ਸਰਕਾਰ ਕਿਸਾਨਾਂ ਦੇ ਨਾਲ ਕੀਤਾ ਇੱਕ ਹੋਰ ਵੱਡਾ ਮਜ਼ਾਕ ਦੇ ਰੂਪ ਦੇ ਵਿੱਚ ਸਾਬਤ ਹੋ ਰਿਹਾ ਹੈ।
ਪੱਤਰਕਾਰ ਸਾਹਿਬਾਨ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਨੇ ਅੱਜ ਗੰਨੇ ਦੇ ਰੇਟ ਵਿੱਚ 10 ਰੁਪਏ ਪ੍ਰਤੀ ਕੁਇੰਟਲ ਦਾ ਵਾਧਾ ਕੀਤਾ ਹੈ, ਜਿਸ ਨੂੰ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਮੂਲੋਂ ਹੀ ਰੱਦ ਕਰਦੀ ਹੈ ਔਰ ਇਹ ਕਿਸਾਨਾਂ ਦੇ ਨਾਲ ਪੰਜਾਬ ਸਰਕਾਰ ਨੇ ਕੋਝਾ ਮਜ਼ਾਕ ਕੀਤਾ ਹੈ। ਪੰਜਾਬ ਸਰਕਾਰ ਨੇ 3 ਸਾਲ ਪਹਿਲਾਂ ਇੱਕ ਕਮੇਟੀ ਬਣਾਈ ਸੀ, ਜਿਸ ਕਮੇਟੀ ਨੇ ਇਹ ਰਿਪੋਰਟ ਦਿੱਤੀ ਸੀ ਕਿ ਕਿਸਾਨਾਂ ਦਾ ਪ੍ਰਤੀ ਕੁਇੰਟਲ 470 ਰੁਪਏ ਖਰਚ ਆਉਂਦਾ ਹੈ ਔਰ ਇਹ ਇੱਕ ਸਾਲ ਦੀ ਫਸਲ ਹੈ। ਇੱਕ ਸਾਲ ਦੀ ਫਸਲ ਹੋਣ ਦੇ ਕਾਰਨ ਇਸ ਦਾ ਰੇਟ ਜਿਹੜਾ ਹੈ, ਉਹ 1000 ਰੁਪਏ ਤੋਂ ਘੱਟ ਵਾਰਾ ਹੀ ਨਹੀਂ ਖਾਂਦਾ। ਸੋ ਇਸ ਕਰਕੇ ਇਹ ਤਾਂ ਸਰਕਾਰ ਨੇ ਲਾਗਤ ਮੁੱਲ ਵੀ ਨਹੀਂ ਦਿੱਤਾ। ਸੋ ਇਸ ਕਰਕੇ ਸਾਡੀ ਜਿਹੜੀ ਹੈ ਉਹ ਸਰਕਾਰ ਨੂੰ ਘੱਟ ਤੋਂ ਘੱਟ ਇਸ ਗੱਲ ਦੀ ਮੰਗ ਰਹੀ ਹੈ ਕਿ ਤੁਸੀਂ ਜੋ ਤੁਹਾਡੀ ਸਰਕਾਰੀ ਕਮੇਟੀ ਨੇ ਮੰਨਿਆ ਕਿ 470 ਰੁਪਏ ਪ੍ਰਤੀ ਕੁਇੰਟਲ ਖਰਚਾ ਲਾਗਤ ਹੈ, ਇਹਦੀ ਲਾਗਤ ਗੰਨੇ ਤੇ, ਭਗਵੰਤ ਮਾਨ ਜੀ, ਤੁਸੀਂ ਲਾਗਤ ਹੀ ਸਾਨੂੰ ਦੇ ਦੇਣੀ ਸੀ। ਤੁਸੀਂ ਡਿਵਰਸੀਫਿਕੇਸ਼ਨ ਦੀ ਗੱਲ ਕਰਦੇ ਹੋ, ਤੁਸੀਂ ਤਾਂ ਰੋਲ ਕੇ ਰੱਖ ਦਿੱਤਾ ਕਿਸਾਨਾਂ ਨੂੰ। ਐਤਕੀ ਝੋਨਾ ਵੀ ਜਿਹੜਾ ਵੱਡੀ ਪੱਧਰ ਦੇ ਉੱਤੇ ਰੋਲਣ ਦਾ ਕਾਰਨ ਤੁਸੀਂ ਖੁਦ ਬਣੇ ਹੋ, ਸਹੀ ਢੰਗ ਦੇ ਨਾਲ ਤੁਸੀਂ ਸਾਰਾ ਕੁਝ ਮੈਨੇਜ ਨਹੀਂ ਕਰ ਸਕੇ। ਸੋ ਇਸ ਲਈ ਹੁਣ ਵੀ ਮਿੱਲਾਂ ਜਿਹੜੀਆਂ ਨੇ ਸਾਡੀ ਚਲਾਉਣ ਦੀ ਜੋ ਗੱਲ ਸੀ, ਉਹ ਗੱਲ ਸੀ ਸਾਡੀ ਕਿ ਤੁਸੀਂ 10 ਅਕਤੂਬਰ ਤੱਕ ਮਿੱਲਾਂ ਨੂੰ ਚਲਾਓ, ਪਰ ਤੁਹਾਨੂੰ ਤਾਂ ਹਾਲਾਂ ਵੀ ਚੇਤਾ ਨਹੀਂ ਕਿ ਮਿੱਲਾਂ ਕਦੋਂ ਚਲਾਉਣੀਆਂ ਨੇ। ਸੋ ਗੰਨਾ ਕਾਸ਼ਤਕਾਰਾਂ ਦਾ ਬਹੁਤ ਵੱਡਾ ਨੁਕਸਾਨ ਹੈ ਮਿੱਲਾਂ ਲੇਟ ਚੱਲਣ ਕਾਰਨ ਵੀ, ਔਰ ਫਿਰ ਪੈਸੇ ਦੀ ਵੱਡੀ ਖੱਜਲ ਖੁਆਰੀ ਹੁੰਦੀ ਹੈ। ਸੋ ਇਸ ਕਰਕੇ ਪੰਜਾਬ ਸਰਕਾਰ ਜੀ, ਸਾਡੀ ਤੁਹਾਨੂੰ ਬੇਨਤੀ ਹੈ ਕਿ ਸਾਨੂੰ ਘੱਟੋ ਘੱਟ 470 ਰੁਪਏ ਰੇਟ ਜੇਕਰ ਤੁਸੀਂ ਦਿਓਗੇ ਤਾਂ ਸਾਡੇ ਲਾਗਤ ਮੁੱਲ ਹੀ ਪੂਰੇ ਹੋਣੇ ਆ। ਹੁਣ ਕਿਸਾਨਾਂ ਨੂੰ ਜਿਵੇਂ ਝੋਨੇ ਦੇ ਵਿੱਚ ਪ੍ਰਤੀ ਏਕੜ 6 ਤੋਂ ਲੈ ਕੇ 16,000 ਤੱਕ ਰੁਪਏ ਦਾ ਘਾਟਾ ਪਿਆ ਹੈ, ਇਸੇ ਤਰ੍ਹਾਂ ਹੀ ਗੰਨਾ ਵੀ ਜਿਹੜਾ ਅਸੀਂ ਕੋਲੋਂ ਪੈਸੇ ਪਾ ਕੇ ਤੇ ਇੱਕ ਹਿਸਾਬ ਦੇ ਨਾਲ ਅਸੀਂ ਇਹ ਸਾਰੀ ਪੂਰਤੀ ਕਰ ਰਹੇ ਹਾਂ। ਸੋ ਇਸ ਲਈ ਅਸੀਂ ਇਸ ਨੂੰ ਮੂਲੋਂ ਰੱਦ ਕਰਦੇ ਹੋਏ ਮੰਗ ਕਰਦੇ ਹਾਂ ਕਿ ਗੰਨੇ ਦਾ ਸਾਨੂੰ ਜਿਹੜਾ ਉਹ ਵਾਜਬ ਰੇਟ ਦਿੱਤਾ ਜਾਵੇ।
ਪੰਜਾਬ ਸਰਕਾਰ ਦਾ ਇੱਕ ਨੋਟੀਫਿਕੇਸ਼ਨ ਜਿਹੜਾ ਉਹ ਗੰਨੇ ਨੂੰ ਲੈ ਕੇ ਹੋਇਆ, ਜਿਸ ਦੇ ਤਹਿਤ ਪੰਜਾਬ ਸਰਕਾਰ ਨੇ 61 ਰੁਪਈਏ 50 ਪੈਸੇ ਦੀ ਸਬਸਿਡੀ ਜਿਹੜੀ ਆ ਬਤੌਰ ਬੋਨਸ ਦੇਣ ਦਾ ਐਲਾਨ ਕੀਤਾ, ਪਰ ਛਿਪਵੇਂ ਰੂਪ ਦੇ ਵਿੱਚ ਉਹਦੇ ਵਿੱਚ ਬਹੁਤ ਕੁਝ ਪਿੱਛੇ ਰਹਿ ਗਿਆ। ਜਦੋਂ ਕੱਲ੍ਹ ਤੱਕ ACDOs ਦੇ ਨਾਲ ਤੇ ਪ੍ਰਾਈਵੇਟ ਮਿੱਲਾਂ ਦੇ GMs ਦੇ ਨਾਲ ਜਦੋਂ ਗੱਲਬਾਤ ਹੋ ਰਹੀ ਸੀ, ਤਾਂ ਉਹਦੇ ਵਿੱਚ ਮਿੱਲਾਂ, ਪ੍ਰਾਈਵੇਟ ਮਿੱਲਾਂ 365 ਰੁਪਏ ਦਾ ਰੇਟ ਦੇਣ ਲਈ ਤਿਆਰ ਸਨ ਤੇ 365 ਰੁਪਏ ਰੇਟ ਦੇ ਵਿੱਚ ਉਹਨਾਂ ਦੀ ਚੱਲਣ ਦੀ ਤਿਆਰੀ ਸੀ, ਪਰ ਸਰਕਾਰ ਵੱਲੋਂ ਆਪਣਾ ਵੇਸਲਾਪਨ ਦਿਖਾਇਆ ਗਿਆ ਤੇ ਅੱਜ 25 ਨਵੰਬਰ ਨੂੰ ਚੱਲਣ ਵਾਲੀਆਂ ਮਿੱਲਾਂ ਪਛੇਤ ਰੂਪ 'ਚ ਪਿੱਛੇ ਚਲੀਆਂ ਗਈਆਂ। ਪਰ ਅੱਜ ਜਦੋਂ ਅਚਾਨਕ ਬਾਅਦ ਦੁਪਹਿਰ ਇੱਕ ਨੋਟੀਫਿਕੇਸ਼ਨ ਜਿਹੜਾ ਉਹ ਜਦੋਂ ਜਾਰੀ ਹੁੰਦਾ ਹੈ ਤੇ ਉਹਦੇ ਵਿੱਚ ਦੋ ਸੈਗਮੈਂਟ ਦੇ ਵਿੱਚ, ਦੋ ਭਾਗਾਂ ਦੇ ਵਿੱਚ ਗੰਨੇ ਨੂੰ ਵੰਡ ਦਿੱਤਾ ਗਿਆ ਆ। ਉਹਦੇ ਵਿੱਚ ਇੱਕ ਅਗੇਤਾ ਭਾਗ ਆ ਤੇ ਇੱਕ ਦਰਮਿਆਨਾ ਤੇ ਪਛੇਤਾ ਭਾਗ ਕੀਤਾ ਗਿਆ। ਅਗੇਤੀਆਂ ਵੈਰਾਈਟੀਆਂ ਜਿਹੜੀਆਂ ਸੀਗੀਆਂ 95, 96, 92, 15023, 118, 85 ਤੇ 64 ਨੂੰ 401 ਰੁਪਏ ਰੇਟ ਦਿੱਤਾ ਗਿਆ ਤੇ ਦੂਸਰੇ ਪਾਸੇ ਦਰਮਿਆਨੀਆਂ ਤੇ ਪਛੇਤੀਆਂ ਜਿਹੜੀਆਂ ਸੀ 98, 93, 94, 238, 91 ਤੇ 88 ਨੂੰ 391 ਰੁਪਏ ਰੇਟ ਦਿੱਤਾ ਗਿਆ। ਤੇ ਬਕਾਇਦਾ ਨੋਟਿਸ 'ਚ ਲਿਖਿਆ ਗਿਆ ਕਿ ਦਰਮਿਆਨੀਆਂ ਤੇ ਪਛੇਤੀਆਂ ਵੈਰਾਈਟੀਆਂ ਨੂੰ 15 ਜਨਵਰੀ ਤੋਂ ਬਾਅਦ ਅਗੇਤੀਆਂ ਵੈਰਾਈਟੀਆਂ ਵਾਲਾ ਰੇਟ ਦਿੱਤਾ ਜਾਊਗਾ। ਸਮਝਣ ਦੀ ਲੋੜ ਆ, ਛਿਪਵੇਂ ਰੂਪ ਦੇ ਵਿੱਚ ਇਹਨੂੰ ਅਸੀਂ ਕਰਪਸ਼ਨ ਕਹਿ ਸਕਦੇ ਹਾਂ, ਇਹਨੂੰ ਅਸੀਂ ਅੰਡਰ ਟੇਬਲ ਪੇਮੈਂਟਾਂ ਕਹਿ ਸਕਦੇ ਹਾਂ ਕਿ ਜਦੋਂ 365 ਰੁਪਏ ਨਾਲ ਚੱਲਣ ਵਾਲੀਆਂ ਮਿੱਲਾਂ ਨੂੰ ਬਕਾਇਦਾ 401 ਰੁਪਏ ਵਾਲੇ ਰੇਟ ਨੂੰ 339 ਰੁਪਏ ਪ੍ਰਾਈਵੇਟ ਮਿੱਲਾਂ 'ਚ ਦਰਸਾਇਆ ਗਿਆ ਤੇ 391 ਰੁਪਏ ਰੇਟ ਵਾਲੇ ਨੂੰ ਪ੍ਰਾਈਵੇਟ ਮਿੱਲਾਂ ਦੀ ਅਦਾਇਗੀ 329 ਰੁਪਏ ਦਰਸਾਈ ਗਈ ਆ। ਤੇ ਸਾਫ਼ ਪਤਾ ਲੱਗਦਾ ਹੈ ਕਿ ਕਿਸਾਨਾਂ ਦੇ ਨਾਂ ਦੇ ਉੱਤੇ ਇਹਨਾਂ ਪ੍ਰਾਈਵੇਟ ਮਿੱਲਾਂ ਦੇ ਨਾਲ ਸਰਕਾਰ ਦੀ ਅੰਡਰ ਟੇਬਲ ਇੱਕ ਨੀਤੀ ਪਾਲਿਸੀ ਤੈਅ ਹੋ ਗਈ ਆ, ਜਿਸ ਦੇ ਤਹਿਤ ਇਹ ਅਦਾਇਗੀ ਮੋੜਵੇਂ ਰੂਪ ਦੇ ਵਿੱਚ ਮਿੱਲਾਂ ਦੇ ਕੋਲੋਂ ਸਰਕਾਰ ਨੇ ਪ੍ਰਾਪਤ ਕਰਨੀ ਹੈ ਤੇ ਆਪਣੇ ਆਪ ਨੂੰ ਵੱਡਾ ਦਰਸਾਉਣ ਵਾਸਤੇ ਤੇ ਕਿਸਾਨਾਂ ਦੇ ਵਿੱਚ ਤੇ ਪੂਰੇ ਸਮਾਜ ਦੇ ਵਿੱਚ ਵੱਡਾ ਚਿਹਰਾ ਬਣਾਉਣ ਦੇ ਲਈ ਇਹ 61 ਰੁਪਏ 50 ਪੈਸੇ ਦਾ ਬੋਨਸ ਐਲਾਨ ਕੀਤਾ। ਕਿਸਾਨ ਦੀ ਮੰਗ ਆ, ਗੰਨਾ ਖੇਤਰਾਂ ਦੀ ਮੰਗ ਆ ਕਿ 500 ਰੁਪਈਆ ਘੱਟੋ ਘੱਟ ਇਹਦਾ ਮੁੱਲ ਤੈਅ ਕੀਤਾ ਜਾਵੇ, ਕਿਉਂਕਿ ਇਹਦੀ ਲਾਗਤ ਜਿਹੜੀ ਆ ਲਗਭਗ 470 ਰੁਪਈਏ ਪ੍ਰਤੀ ਕੁਇੰਟਲ ਤੋਂ ਉੱਪਰ ਜਾ ਰਹੀ ਆ। ਤਾਂ 500 ਰੁਪਈਏ ਮੁੱਲ ਦਾ ਜਿਹੜਾ ਸੀ ਉਹਦੀ ਮੰਗ ਸੀਗੀ। ਨਿਗੂਣਾ ਰੇਟ 'ਚ ਵਾਧਾ ਕੀਤਾ ਗਿਆ ਤੇ ਰੇਟ 'ਚ ਵਾਧਾ ਕਰਨ ਦੇ ਨਾਲ ਨਾਲ ਅੰਦਰਲੇ ਖਾਤੇ ਦੇ ਵਿੱਚ 365 ਰੁਪਈਏ ਤੇ ਚੱਲਣ ਵਾਲੀਆਂ ਪ੍ਰਾਈਵੇਟ ਮਿੱਲਾਂ ਦੇ ਨਾਲ ਲੁਕਵੇਂ ਰੂਪ ਦੇ ਵਿੱਚ ਕੀਤੇ ਗਏ ਸਮਝੌਤੇ ਦੇ ਵਿੱਚ ਜੇਕਰ 61 ਰੁਪਈਏ 50 ਪੈਸੇ 365 ਚ ਪੈਂਦੇ ਤੇ ਰੇਟ 426 ਰੁਪਏ ਦੇ ਕਰੀਬ ਜਾਣਾ ਸੀ। ਉਹਨੂੰ ਕਿਸੇ ਤਰੀਕੇ ਨਾਲ ਮੋਲਡ ਕਰਕੇ ਪਿੱਛੇ ਨੂੰ ਮੋੜਿਆ ਗਿਆ ਅਤੇ ਸਰਕਾਰ ਨੇ ਆਪਣੇ ਚਿਹਰੇ ਨੂੰ ਵੱਡਾ ਕਰਨ ਦੇ ਲਈ ਕਿਸਾਨੀ ਦੇ ਹਿੱਤ ਦੇ ਉੱਤੇ ਫਿਰ ਕਬਜ਼ਾ ਕੀਤਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।